ਬਹੁਤ ਲੜਕੇ ਆਪਕੇ ਕਈ ਘਰਾਂ ਤੇ ਪੁੱਛਣ ਆਏ ਆ ਕਈ ਦਫਤਰਾਂ ਤੇ ਪੁੱਛਣਾ ਹੁੰਦਾ ਬਹੁਤ ਲੜਕੀ ਉੱਥੇ ਉਹ ਹੀ ਪਹਿਲਾਂ ਤਾਂ ਵੀ ਉਹ ਜੁਪਨ ਸਹੀ ਦਿੱਤਾ ਰਹੇ ਜੇ ਤੇ ਉਸ ਤੋਂ ਬਾਅਦ ਉਹਨੇ ਕੰਮ ਤੇ ਭੇਜਿਆ ਪਾਰਲਰ ਦੇ ਕੰਮ ਤੇ ਨਹੀਂ ਭੇਜਦੇ ਉਹ ਘਰ ਦੇ ਕੰਮ ਤੇ ਭੇਜਿਆ ਤੇ ਨਾ ਘਰ ਦੇ ਕੰਮ ਤੇ ਨਹੀਂ ਜੇ ਤੋ ਮੈਂ ਇੱਥੇ ਨਹੀਂ ਰਹਿਣਾ ਤੇ ਮੈਂ ਪਾਰਲਰ ਦੇ ਕੰਮ ਤੇ ਜਾਣਾ ਹੂੰ ਪਾਰਲਰ ਦੇ ਕੰਮ ਤੇ ਜੋ ਟੈਕਸਮੈਂਟ ਹੋ ਗਿਆ ਬਾਅਦ ਸੋ ਜਿਹੜੇ ਲੈ ਕੇ ਗਏ ਸੀ ਮੈਨੂੰ ਖਾਜਦੇ ਗਏ ਤੇ ਉੱਥੇ ਮੈਨੂੰ ਉਹ ਨੈਟਵਨ ਇਨਸੀਡੈਂਟ ਦੇ ਜਿੱਦੇ ਨਜ਼ਰੋਂ ਉੱਤਰ ਰਹੀ ਨਾ ਕੋਸ਼ਮੀ ਖਾਣੇ ਦਿੱਤਾ ਤੇ ਜਦੋਂ ਮੈਂ ਬਾਅਦਸ ਇੱਧਰ ਆਈ ਤੇ ਮੈਂ ਕਿਹਾ ਮੈਂ ਤੁਹਾਰਿਆ ਤੇ ਕਿਹਾ ਵੀ ਤੈਨੂੰ ਤਬਸ ਕਿਉਂ ਆਈ ਤੇ ਉਹ ਇੱਕ ਤਰ੍ਹਾਂ ਵੇਚ ਗਿਆ ਕੰਮ ਲੈ ਤੇ ਦਿੱਤੇ ਆ ਤੇ ਪਾਰਲਰ ਦੇ ਕੰਮ ਤੇ ਨਹੀਂ ਭੇਜਦੇ ਉਹ ਕੀ ਕਹਿ ਕੇ ਤੁਹਾਨੂੰ ਲੱਗਿਆ ਹੈ ਉੱਥੇ ਕੀ ਹੋਇਆ ਤੁਹਾਡਾ ਇਥੋਂ ਪਾਰਲਰ ਦਾ ਕੰਮ ਕਰਕੇ ਲੱਗੇ ਮਾਸ ਕਟ ਦੇ ਵਿੱਚ ਲੈ ਕੇ ਗਏ ਤੇ ਉਹ ਮਾਂ ਚ ਲੈ ਗਏ ਉਥੋਂ ਹਾਂਜੀ ਤੇ ਉੱਥੇ ਕੀ ਤੁਸੀਂ ਕਰਉਂਗਾ ਉੱਥੇ ਉਹਨੇ ਪਹਿਲਾਂ ਤਾਂ ਉਹਨੇ ਰੋਟੀ ਪਾਣੀ ਸਹੀ ਦਿੱਤਾ 10 ਦਿਨ ਤੇ ਉਸ ਤੋਂ ਬਾਅਦ ਉਹਨੇ ਕੰਮ ਤੇ ਭੇਜਿਆ ਪਾਰਲਰ ਦੇ ਕੰਮ ਤੇ ਨਹੀਂ ਭੇਜਦੇ ਉਹ ਘਰ ਦੇ ਕੰਮ ਤੇ ਭੇਜਿਆ ਤੇ ਮੈਂ ਘਰ ਦੇ ਕੰਮ ਤੇ ਨਹੀਂ ਗਈ ਗਈ 5 ਘੰਟੇ ਲਈ ਗਈ ਫਿਰ ਵਾਪਸ ਆ ਗਈ ਵੀ ਮੈਂ ਅੱਥੇ ਨਿਰਣਾ ਪਰ ਮੈਂ ਪਾਰਲਰ ਦੇ ਕੰਮ ਤੇ ਜਾਣਾ। ਹੂੰ। ਪਾਰਲਰ ਦੇ ਕੰਮ ਤੇ ਤੇ ਜੋ ਤੇ ਮੈਨੂੰ ਉਹ ਨਹੀਂ ਵਾਪਸ ਜਿਹੜੇ ਲੈ ਕੇ ਗਏ ਸੀ ਮੈਨੂੰ ਛੱਡ ਕੇ ਗਏ। ਤੇ ਉੱਥੇ ਮੈਨੂੰ ਨੱਟ ਵੀ ਨਹੀਂ ਸੀ ਦਿੰਦੇ। ਜਿ ਨਜ਼ਰ ਨੂੰ ਉੱਥੇ ਰਹੀ। ਨਾ ਕੋਸ਼ੂ ਨਹੀਂ ਖਾਣੋ ਦਿੱਤਾ। ਤੇ ਜਦੋਂ ਮੈਂ ਵਾਪਸ ਇੱਧਰ ਆਈ ਤੇ ਮੈਡਮ ਨੇ ਮੈਨੂੰ ਮਾਰਿਆ ਤੇ ਘੁੱਟਿਆ ਵੀ ਕਹਿੰਦੇ ਤੂੰ ਵਾਪਸ ਕਿਉਂ ਆਈ? ਤੇ ਉਹ ਇੱਕ ਤਰ੍ਹਾਂ ਵੇਚਦੇ ਆ। ਕੰਮ ਲੈ ਭੇਜਦੇ ਆ। ਤੇ ਪਾਰਲਰ ਦੇ ਕੰਮ ਤੇ ਨਹੀਂ ਭੇਜਦੇ ਉਹ। ਅੱਥੇ ਤੁਹਾਡੇ ਨਾਲ ਕੁੱਟ ਮਾਰ ਹੋਈ ਸੀ। ਹਾਂਜੀ ਕੁੱਟ ਮਾਰ ਹੋਈ। ਉਹਨਾਂ ਜੇ ਤੁਸੀਂ ਉੱਥੇ ਗੁਜ਼ਾਰਿਆ। 2 ਮਹੀਨੇ 1 ਮਹੀਨੇ ਹਾਂਜੀ ਜਦੋਂ ਤੁਸੀਂ ਕਿਹਾ ਕਿ ਪਾਰਲਰ ਦਾ ਕੰਮ ਮੈਂ ਨਹੀਂ ਕਰਨਾ। ਹਾਂਜੀ ਉਸ ਤੋਂ ਬਾਅਦ ਕੀ ਹੋਇਆ? ਫੇ ਉਸ ਤੋਂ ਬਾਅਦ ਉਹ ਨਹੀਂ ਮੈਨੂੰ ਰੋਟੀ ਪਾਣੀ ਦੇਣਾ ਬੰਦ ਕਰ ਦਿੱਤਾ। ਹੂੰ ਤੇ ਅੰਦਰ ਹੀ ਬਸ ਅੰਦਰ ਹੀ ਹੁੰਡਾ ਲਾ ਕੇ ਅੰਦਰ ਹੀ ਰੱਖਿਆ ਬਾਹਰ ਨਹੀਂ ਨਿਕਲਣ ਦੇ ਤੇ ਰੋਟੀ ਪਾਣੀ ਵੀ ਨਹੀਂ ਦਿੰਦੇ ਸੀ ਪਾਣੀ ਵੀ ਨਹੀਂ ਦਿੰਦੇ ਸੀ। ਹਾਂਜੀ ਤੁਹਾਨੂੰ ਕਿਹੜੇ ਵੀਜੇ ਭੇਜਿਆ ਸੀ ਉਹਨਾਂ ਨੇ ਤੁਹਾਨੂੰ ਟੂਰਿਸਟ ਵੀਜੇ ਤੇ ਭੇਜਿਆ ਸੀ ਉਹਨੂੰ ਜਾਣਕਾਰੀ ਨਹੀਂ ਸੀ ਕਿ ਤੁਸੀਂ ਕੰਮ ਕਰਨ ਜਾ ਰਹੇ ਹੋ ਤੇ ਟੂਰਿਸਟ ਵੀਜੇ ਤੇ ਜਾ ਰਹੇ ਹੋ ਨਹੀਂ ਜਾਣਕਾਰੀ ਨਹੀਂ ਸੀ ਕੋਈ ਪਹਿਲੇ ਨਕਦੀ ਤੁਹਾਡੇ ਕੋਲ ਕੋਈ ਪੈਸੇ ਦਿੱਤੇ ਰਕਮ ਕਿੰਨੀ ਸੀ ਹਾਂਜੀ ਪੈਸੇ ਦਿੱਤੇ ਹੋ ਸੀ ਕਿੰਨੇ ਪੈਸੇ ਦੇ ਕੇ ਗਏ ਸੀ ਕਿਹਦੇ ਥਰੂ ਗਏ ਸੀ ਗੁਰਦੀਪ ਸਿੰਘ ਦੇ ਥਰੂ ਗਏ ਸੀ 50000 ਰੁਪਏ ਦਿੱਤਾ ਸੀਗਾ ਕਿੱਥੋਂ ਦਾ ਰਹਿਣ ਵਾਲਾ ਗੁਰਦੀਪ ਹੁ ਖੁਸਰਪੁਰ ਹਾਂਜੀ ਹਾਂਜੀ ਖੁਸਰਪੁਰ ਦਾ। ਮੈਨੂੰ ਸੰਪਰਕ ਕੀਤਾ ਪਹਿਲਾਂ ਸੀ ਕਿ ਕਿਸੇ ਕਿਰਾਇਆ ਤੁਹਾਡੇ ਨਾਲ ਗੱਲਬਾਤ ਹੋਣੀ। ਨਹੀਂ ਕੁੜੀ ਸੀ ਮੇਰੀ ਫਰੈਂਡ ਜਿਹੜੀ ਉੱਧਰ ਬਾਹਰ ਆ ਮਾਸਕਟ ਚ। ਉਹਨੇ ਮੈਨੂੰ ਦੱਸਿਆ ਸੀ ਉਹ ਕਹਿੰਦੀ ਸੀ ਇਹਦੇ ਕੋਲ ਜਾ ਕੇ ਉਹਨੇ ਭੇਜਿਆ ਸੀ ਮੈਨੂੰ ਇਹਨੇ। ਤੁਹਾਨੂੰ ਲੱਗਦਾ ਕਿ ਤੁਹਾਡੀ ਦੋਸਤ ਵੀ ਇਰਾਦੀ ਹੋ ਗਈ ਸਾਈ ਜਿਹੜੇ ਗਾ। ਹਾਂਜੀ। ਉਹਨੇ ਭੇਜਿਆ ਸੀ। ਕੋਈ ਉਹ ਲੜਕੀਆਂ ਫਸੀਆਂ ਹੋਈਆਂ ਉੱਥੇ। ਹਾਂਜੀ ਹੋਰ ਵੀ ਉੱਥੇ। ਕੀ ਹਾਲਾਤ ਕੀ ਨੇ ਉੱਥੇ? ਉਹ ਉੱਥੇ ਦੇ ਹਾਲਾਤ ਬਹੁਤ ਮਾੜੇ ਆ। ਹਾਂ। ਹਾਂਜੀ। ਇੰਨੇ ਲੜਕੀਆਂ ਹੋਰ ਹੋਣਗੀਆਂ ਤੁਹਾਡੇ ਉਥੇ ਫਸੀਆਂ ਜਾਂ ਬਹੁਤ ਲੜਕੇ ਆ ਉਥੇ ਕਈ ਘਰਾਂ ਚ ਫਸਿਆ ਹੋਇਆ ਕਈ ਦਫ਼ਤਰਾਂ ਚ ਫਸਿਆ ਹੋਇਆ ਬਹੁਤ ਲੜਕੀਆਂ ਉਥੇ ਤੇ ਇਹਨਾਂ ਗੱਲਬਾਤ ਵੀ ਦੇਦੀ ਨਹੀਂ ਦੋ ਸੀਗੀਆਂ ਇੱਕ ਨਾਲ ਸੀ ਮੇਰੇ ਹਾਂਜੀ ਦੇਖੋ ਉਥੇ ਕੁੜੀ ਸੀਗੇ ਇੱਕ ਪੰਜਾਬੀ ਜਿਹੜੀ ਉਥੇ ਇਹਨਾਂ ਦੇ ਨਾਲ ਰਹਿੰਦੀ ਸੀਗੀ ਉਹ ਕੁੜੀਆਂ ਨੂੰ ਰੱਖਦੀ ਸੀਗੀ ਆਪਣੇ ਨਾਲ ਤੇ ਉਹ ਉਹ ਵੀ ਇਹ ਕਰਦੀ ਸੀਗੀ ਉਹ ਨਹੀਂ ਸੀ ਖਾਣ ਪੀਣ ਵੀ ਨਹੀਂ ਦਿੰਦੀ ਸੀਗੀ ਉਹਨੂੰ ਮਨਾ ਕਰ ਦਿੰਦੇ ਸੀਗੇ ਵੀ ਨਹੀਂ ਨਾ ਉਹ ਜਣਾ ਕੁਝ ਵੀ ਤੇ ਉਹ ਦਿੰਦੀ ਨਹੀਂ ਸੀ ਤੇ ਸਾਨੂੰ ਅੰਦਰੇ ਹੀ ਕਮਰੇ 'ਚ ਰੱਖਦੀ ਸੀ ਤੇ ਮਾਰਦੇ ਕੁੱਟਦੇ ਸੀਗੇ ਇਹ ਪੰਜਾਬ ਕਿਸਾਨ ਯੂਨੀਅਨ ਭਾਗੀ ਦੇ ਸੰਪਰਕ ਚ ਕੀਤਾ ਹੈ ਤੁਸੀਂ ਤੇ ਜਦੋਂ ਤੁਸੀਂ ਵਾਪਸ ਆਏ ਤੁਸੀਂ ਗੱਲ ਕੀਤੀ ਇਸ ਤਰ੍ਹਾਂ ਦਾ ਸੰਪਰਕ ਮੇਰੇ ਉੱਥੇ ਜਿੱਦਾਂ ਅੰਕਲ ਹੁਣੇ ਸੀ ਉਹਨਾਂ ਨੇ ਸੰਬੰਧ ਕੀਤਾ ਸੀ ਮੈਂ ਉਹਨਾਂ ਨਾਲ ਤੇ ਉਹਨਾਂ ਨੇ ਦੱਸਿਆ ਹਾਂਜੀ ਉਹਨਾਂ ਦੇ ਨਾਲ ਆ ਮੇਰੇ ਘਰ ਵਾਪਸ ਪਰਤਿਓਂ ਕੇ ਮਹਿਸੂਸ ਕਰਦੇ ਹੋ ਹੁਣ ਇੱਥੇ ਬੈਠ ਰਾ ਹਾਂਜੀ ਅੱਜ ਵੀ ਬਹੁਤ ਸਾਰੇ ਨੌਜਵਾਨ ਹਨ ਚਾਹੁੰਦੇ ਨੇ ਉੱਥੇ ਕੀ ਅਪੀਲ ਕਰਨਾ ਚਾਹੁੰਦੇ ਉਹਨਾਂ ਕਿਵੇਂ ਜਾਣ ਕੀ ਸੰਦਰਸਥਾਨ ਕਿ ਉੱਥੇ ਨਾ ਹੀ ਜਾਣ ਉੱਥੇ ਕੰਮ ਵੀ ਨਹੀਂ ਆ ਕੁਝ ਵੀ ਨਹੀਂ ਉੱਥੇ ਬਸ ਉੱਥੇ ਨਾ ਜਾਣ ਸਹੀ ਗੱਲ ਹੈ ਹਾਂਜੀ ਉੱਥੇ ਵੇਚ ਦਿੱਤਾ ਜਾਂਦਾ ਹੈ ਕੰਮ ਨਹੀਂ ਕੋਈ ਸਹੀ ਮਿਲਦਾ ਉੱਥੇ ਜਦੋਂ ਵਾਪਸ ਆਉਣ ਲੱਗੇ ਕੋਈ ਪੈਸਾ ਨਹੀਂ ਮੰਗ ਵੀ ਕੀਤੀ ਜੀ ਕਿਹਾ ਦੇਖੋ ਉਥੋਂ ਹਾਂਜੀ 3 ਲੱਖ ਰੁਪਇਆ ਮੰਗਿਆ ਆਦਾ ਬਾਕਸ ਤੇ ਜਾਂਦਾ ਕੀ ਕੀਤਾ ਉਹਨਾਂ ਨੇ ਵੀ ਤੁਹਾਨੂੰ ਇਹ ਖਰੀਦੇ ਆ ਹਾਂਜੀ ਸਰਕਾਰ ਤੋਂ ਅਪੀਲ ਕਰਨੇ ਚਾਹੁੰਦੇ ਉਹ ਉਸ ਏਜੰਟ ਦੇ ਖਿਲਾਫ ਜਿਨ੍ਹਾਂ ਨੇ ਜਾਲ ਸਾਜੀ ਕਰਕੇ ਤੁਹਾਨੂੰ ਇਹਨੇ ਸੰਕਟ ਵਿੱਚ ਸਾਇਆ ਹਾਂਜੀ ਹਾਂਜੀ ਕਰਨਾ ਚਾਹੁੰਦੇ ਕਿ ਉਹਨੂੰ ਸਜ਼ਾ ਦਵੋ ਬਹੁਤ ਦੀ ਸਜ਼ਾ ਦਵੋ ਕਿ ਹੋਰ ਕੋਈ ਨਾ ਜਾਵੇ ਉੱਧਰ ਕੋਈ ਕੋਈ ਵੀ ਨਾ ਜਾਵੇ ਉੱਧਰ ਉਹ ਕਿਦਾਂ ਹੋ ਸਕੀ ਜਦੋਂ ਜੀ ਇਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਸਾਡੇ ਨਾਲ ਪੰਜਾਬ ਕਿਸਾਨ ਯੂਨੀਅਨ ਬਾਗੀਆਂ ਨਾਲ ਸੰਪਰਕ ਕੀਤਾ ਗਿਆ ਉਸ ਤੋਂ ਬਾਅਦ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਸ਼ੇਖੋ ਅਸੀਂ ਉਹਨਾਂ ਨਾਲ ਕੰਟੈਕਟ ਕੀਤਾ ਉਹਨਾਂ ਦੇ ਨਾਲ ਅਸੀਂ ਲਗਭਗ 4 ਤੋਂ 5 ਪੇਚਾਂ ਦੀ ਇੱਕ ਕੰਪਲੇਂਟ ਬਣਾ ਕੇ ਇਸ ਬੱਚੀ ਦੇ ਜਿਹੜੇ ਫਾਦਰ ਮਦਰਾ ਉਹਨਾਂ ਵੱਲੋਂ ਕੰਪਲੇਂਟ ਜਿਹੜੀ ਹੈਗੀ ਐਸਐਸਪੀ ਹੁਸ਼ਿਆਰਪੁਰ ਦਿੱਤੀ ਗਈ ਤੇ ਜਦੋਂ ਐਸਐਸਪੀ ਹੁਸ਼ਿਆਰਪੁਰ ਵੱਲੋਂ ਥਾਣਾ ਗੜਸ਼ੰਕਰ ਦੇ ਵਿੱਚ ਜਿਹੜੀ ਉਹਨੂੰ ਮਾਰਕ ਕੀਤੀ ਗਈ ਤੇ ਜਦੋਂ ਪੁਲਿਸ ਤੇ ਪ੍ਰੈਸ਼ਰ ਬਣਾਇਆ ਜਦੋਂ ਜਥੇਬੰਦੀ ਨੇ ਪੁਲਿਸ ਤੇ ਪ੍ਰੈਸ਼ਰ ਬਣਾਇਆ ਪ੍ਰਸ਼ਾਸਨ ਤੇ ਪ੍ਰਸ਼ਾਸਨ ਆਪਣਾ ਪ੍ਰੈਸ਼ਰ ਬਣਾਇਆ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਜਦੋਂ ਗੁਰਦੀਪ ਸਿੰਘ ਨਾਣਾ ਜਿਹੜਾ 에ਜੰਟਿਕ ਖਸਰੂਪੁਰ ਦਾ ਉਹਦੇ ਉੱਪਰ ਪ੍ਰੈਸ਼ਰ ਬਣਾਇਆ ਗਿਆ ਉਸ ਤੋਂ ਬਾਅਦ ਉਹਨੇ ਆਪਣੇ ਪਹਿਲਾਂ 3 ਲੱਖ ਦੀ ਡਿਮਾਂਡ ਕੀਤੀ ਉਸ ਤੋਂ ਬਾਅਦ 1.5 ਲੱਖ ਦੀ ਰਿਮਾਂਡ ਕੀਤੀ 1.5 ਲੱਖ ਦੀ ਡਿਮਾਂਡ ਤੋਂ ਬਾਅਦ ਕਿੰਨਾ ਕਿ ਜਿਹੜਾ ਪ੍ਰੈਸ਼ਰ ਜਿਹੜਾ ਪੁਲਿਸ ਨੇ ਕੰਜਾ कसेਆ ਉਹਦੇ ਉੱਪਰ ਤੇ ਉਸ ਵੱਲੋਂ ਫਿਰ ਬਾਇਰ ਇਸ ਕੁੜੀਆ ਨੂੰ ਸਾਰੇ ਡਾਕੂਮੈਂਟ ਇਹਦੇ ਕੋ ਖੋਏ ਗਏ ਸੀਗੇ ਪਾਸਪੋਰਟ ਜਾਂਦੇ ਜਿੰਨੇ ਵੀ ਕਾਗਜ਼ ਪੱਤਰ ਸੀਗੇ ਉਹਨਾਂ ਨੂੰ ਦੁਬਾਰਾ ਇਸ ਆਪਣੀ ਬੱਚੀ ਨੂੰ ਦੇ ਕੇ ਇਹਨਾਂ ਨੂੰ ਬਾਇਰ ਪੰਜਾਬ ਭੇਜਿਆ ਗਿਆ ਪਰ ਹੁਣ ਕੀ ਹੋ ਰਿਹਾ ਮੌਕੇ ਦੇ ਹੋਏ ਤੇ ਅਸੀਂ ਜਦੋਂ ਮੰਗ ਕਰ ਰਹੇ ਆ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਜਾਂ ਸਾਡੇ ਜਿਹੜੇ ਪ੍ਰਧਾਨ ਨੇ ਅਵਤਾਰ ਸਿੰਘ ਜੀ ਸ਼ੇਖੋ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਆ ਕਿ ਇਸ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਗਾਂ ਇਸ ਤਰ੍ਹਾਂ ਦਾ ਕੁਝ ਨਾ ਹੋ ਸਕੇ ਤੇ ਉਹਦੇ ਵਿੱਚ ਕਿ ਗੜ ਸ਼ੰਕਰ ਪੁਲਿਸ ਹੋ ਕਿੱਥੇ ਏਜੰਟ ਦੇ ਉੱਪਰ ਪ੍ਰੈਸ਼ਰ ਬਣਾ ਕੇ ਏਜੰਟ ਦੇ ਉੱਪਰ ਪਰਚਾ ਦਾਇਰ ਕਰਨਾ ਚਾਹੀਦਾ ਉਹ ਉਹਨੂੰ ਗ੍ਰਿਫਤਾਰ ਕਰਨਾ ਚਾਹੀਦਾ ਉਹਦੇ ਘਰ ਦੀ ਇਤਲਾਸ਼ੀ ਹੋਣੀ ਚਾਹੀਦੀ ਆ ਕਿੱਥੇ ਉਹ ਹੁਣ ਇਸ ਗਰੀਬ ਪਰਿਵਾਰ ਦੇ ਉੱਪਰ ਇਸ ਬਚਪੱਚੀ ਦੇ ਪਰਿਵਾਰ ਦੇ ਉੱਪਰ ਪ੍ਰੈਸ਼ਰ ਬਣਾ ਰਹੀ ਆ ਗੜ ਸ਼ੰਕਰ ਪੁਲਿਸ ਕੇ ਹੁਣ ਤੁਹਾਡੀ ਬੇਟੀ ਵਾਪਸ ਆ ਗਈ ਆ ਹੁਣ ਤੁਸੀਂ ਰਾਜ਼ੀਨਾਮਾ ਕਰੋ ਪਰ ਇਸ ਤੋਂ ਇਹ ਗੱਲ ਸਪਸ਼ਟ ਹੁੰਦੀ ਆ ਕਿ ਜੇ ਅੱਜ ਤੱਕ ਇਸ ਬੇਟੀ ਦੇ ਜਿਹੜਾ ਤਿੰਨ ਮਹੀਨੇ ਉੱਥੇ ਰਹਿ ਕੇ ਆਈ ਆ ਜਾਂ ਮਹੀਨਾ ਨੂੰ ਇੱਥੇ ਆਉਣ ਤੱਕ ਲੱਗ ਗਿਆ 4 ਮਹੀਨੇ ਦਾ ਸਮਾਂ ਲੱਗ ਗਿਆ ਉਸ ਸਮੇਂ ਦੌਰਾਨ 1 ਮਹੀਨੇ ਦੇ ਸਮੇਂ ਦੌਰਾਨ ਕੋਈ ਪਰਚਾ ਦਰਜ ਨਹੀਂ ਕੀਤਾ ਜਾ ਰਿਹਾ ਕਿਤੇ ਨਾ ਕਿਤੇ ਇਹ ਸਪਸ਼ਟ ਹੁੰਦਾ ਹੈ ਅਸੀਂ ਇਸ ਚੀਜ਼ ਨੂੰ ਮੰਨਦੇ ਆ ਸਾਨੂੰ ਕਹਿੰਨ ਚ ਕੋਈ ਗੁਰੇਜ ਨਹੀਂ ਹੈਗਾ ਕਿ ਇਹ ਸਭ ਪ੍ਰਸ਼ਾਸਨ ਦੀ ਪੁਲਿਸ ਦੀ ਮਿਲੀ ਭੁਗਤ ਨਾਲ ਸਾਰਾ ਸਿਸਟਮ ਚੱਲ ਰਿਹਾ ਮੈਂ ਫੇਰ ਦੁਬਾਰਾ ਉਹੀ ਗੱਲ ਰਿਪੀਟ ਕਰਦਾ ਕਿ ਜੇ ਇਸ ਇਹ ਤੰਦੇ ਨੂੰ ਜਿਹੜਾ ਹੈਗਾ ਗੁਰਖ ਤੰਦਾ ਇਹ ਚੱਲ ਰਿਹਾ ਜੀ ਇਸ ਦੀ ਜੜਾ ਤੱਕ ਪਹੁੰਚੀ ਤੇ ਬਹੁਤ ਸਾਰੇ ਵਾਈਟ ਕਾਲਰ ਜਿਹੜੇ ਹੈਗੇ ਸਫੇਦ ਪੋਸ਼ ਹੈਗੇ ਉਹ ਨੰਗੇ ਹੋਣਗੇ ਜਾਣ ਤੋਂ ਪਹਿਲਾਂ ਨੀਤੀ ਕੋਲੋਂ ਕਿੰਨੇ ਪੈਸੇ ਜਾਂਦੇ ਨੇ ਜੀ ਕਿ 50000 ਰੁਪਏ ਲਿਆ ਸੀ 50000 ਰੁਪਏ ਲਿਆ ਗਿਆ ਸੀਗਾ ਜੀ ਹਾਂ ਜੀ ਤੇ ਉਸ ਤੋਂ ਬਾਅਦ ਜਦੋਂ ਵਾਪਸ ਆਉਣ ਤੇ 3 ਲੱਖ ਮੰਗਿਆ ਗਿਆ ਹਾਂ ਜੀ ਥੈਂਕ ਯੂ ਹਾਂ ਜੀ ਗੁਰਦੇ ਜੀ ਤੁਹਾਡੀ ਯਤਨ ਸਦਕਾ ਪਰਿਵਾਰ ਦੇ ਵਿੱਚ ਵੀ ਵਾਪਸ ਆਈ ਹੈ ਬਿਲਕੁਲ ਜਿਵੇਂ ਦੇਖ ਲਓ ਕੀ ਤਸ਼ੱਕੁਰ ਦਿੰਦਾ ਹਾਂ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਜਦੋਂ ਪੰਜਾਬ ਕਿਸਾਨ ਯੂਨੀਅਨ ਭਾਗੀ ਦੇ ਨਾਲ ਇਹਨਾਂ ਦੇ ਰਿਸ਼ਤੇਦਾਰਾਂ ਦੇ ਥਰੂ ਪਰਿਵਾਰ ਵੱਲੋਂ ਸਾਡੇ ਨਾਲ ਸੰਪਰਕ ਕੀਤਾ ਗਿਆ ਉਸ ਤੋਂ ਬਾਅਦ ਅਸੀਂ ਸਭ ਤੋਂ ਪਹਿਲਾਂ ਤਾਂ ਆਪਣੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਸਾਡੇ ਸਰਦਾਰ ਅਵਤਾਰ ਸਿੰਘ ਜੀ ਸ਼ੇਖੋ ਹੁਸ਼ਿਆਰਪੁਰ ਤੋਂ ਉਹਨਾਂ ਨਾਲ ਕੰਟੈਕਟ ਕੀਤਾ ਗਿਆ ਤੇ ਉਹਨਾਂ ਵੱਲੋਂ ਫਿਰ ਇਹਨਾਂ ਦੇ ਪਰਿਵਾਰ ਨੂੰ ਮਿਲਵਾਇਆ ਗਿਆ ਮਿਲਵਾਉਣ ਤੋਂ ਬਾਅਦ ਫਿਰ ਅਸੀਂ ਐਸਐਸਪੀ ਜਿਹੜੇ ਹੈਗੇ ਹੁਸ਼ਿਆਰਪੁਰ ਨਾਲ ਨੂੰ ਲਿਖਤੀ ਤੌਰ ਤੇ ਕੰਪਲੇਂਟ ਦਿੱਤੀ ਇਹਨਾਂ ਨੂੰ ਠਾਣਾ ਪੈਂਦਾ ਗੜਸ਼ੰਕਰ ਉੱਥੇ ਵੀ ਕੰਪਲੇਂਟ ਦਿੱਤੀ ਗਈ ਤੇ ਚਲੋ ਸਾਰੇ ਸਾਰੇ ਜਥੇਬੰਦੀਆਂ ਦੇ ਜਿਹੜੇ ਸਿਗਾ ਸਹਿਯੋਗ ਦੇ ਨਾਲ ਇਸ ਬੇਟੀ ਨੂੰ ਇੱਥੇ ਲਿਆਂਦਾ ਗਿਆ ਪਰ ਕਿੰਨਾ ਕਿਤੇ ਇਹ ਨੈਕਸਸ ਚੱਲ ਰਿਹਾ ਏ ਖਾਸ ਕਰਕੇ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ ਅਸੀਂ ਪਹਿਲਾਂ ਵੀ ਗੱਲ ਕੀਤੀ ਆ ਨੈਕਸਸ ਆ ਨੈਕਸਸ ਦਾ ਕਾਰਨ ਕੀ ਹੈ ਕਿ ਜਿਹੜਾ ਇੱਕ ਗੁਰਦੀਪ ਸਿੰਘ ਨਾਂ ਦਾ 에ਜੰਟੇ ਖੁਸਰੋਪੁਰ ਦਾ ਪਲੱਸ ਉਹਦੀ ਮਦਰ ਤੇ ਨਾਲ ਉਹਦੀ ਸਿਸਟਰ ਇੱਕ ਕੁੜੀ ਸ਼ਾਹਕੋਟ ਦੀ ਹੈ ਜਿਹੜੀ ਮਾਸਕਰਡ ਦੇ ਵਿੱਚ ਇਹ ਭੋਲੇ ਭਾਲੇ ਜਿਹੜੀਆਂ ਕੁੜੀਆਂ ਨੇ ਗਰੀਬ ਕਰਾਣੀਆਂ ਕੁੜੀਆਂ ਨੇ ਉਹਨਾਂ ਨੂੰ ਫਸਾਇਆ ਜਾਂਦਾ ਹੈ ਫਸਾ ਕੇ ਜਾ ਕੇ ਕਿਉਂਕਿ ਜਿਹੜਾ ਗਰੀਬ ਘਰ ਦਾ ਬੱਚਾ ਹੈ ਉਹਨੂੰ ਸੁਪਨੇ ਦਿਖਾਈ ਜਾਂਦੇ ਨੇ ਕਿ ਤੈਨੂੰ 70 80000 ਰੁਪਏ ਲੱਖ ਰੁਪਇਆ ਸੈਲਰੀ ਦਿੱਤੀ ਜਾਊਗੀ ਜਾਂ ਤੂੰ ਪਾਰਲਰ ਦੇ ਕੰਮ 'ਚ ਜਾ ਕੋਈ ਸਲਾਈ ਕਢਾਈ ਦੇ ਕੰਮ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਵਾਲਾ ਨੂੰ ਗੁਣਾ ਕੇ ਉੱਥੇ ਭੇਜਿਆ ਜਾਂਦਾ ਪਰ ਉੱਥੇ ਜਾ ਕੇ ਇਹਨਾਂ ਨੂੰ ਫਿਰ ਲੱਖਾਂ ਰੁਪਈਆ ਦੇ ਵਿੱਚ ਵੇਚਿਆ ਜਾਂਦਾ ਹੈ ਪਹਿਲਾਂ ਇੱਥੋਂ ਕਿਹਾ ਜਾਂਦਾ ਹੈ ਕਿ ਤੈਨੂੰ ਮਸਕਟ ਖੜਾਾਂਗੇ ਪਰ ਕਿਤੇ ਨਾ ਕਿਤੇ ਅਰਬ ਕੰਟਰੀਆਂ ਦੇ ਵਿੱਚ ਇਹਨਾਂ ਨੂੰ ਫਸਾ ਲਿਆ ਜਾਂਦਾ ਹੈ ਇਹਦੇ ਬਾਬਤ ਅਸੀਂ ਪਰਸੋਂ ਵੀ ਐਸਐਸਪੀ ਕਪੂਰਥਲਾ ਨੂੰ ਵੀ ਜਿਹੜੀ ਦੂਸਰੀ ਕੁੜੀ ਹੈ ਇੱਕ ਲਖਣ ਕਲਾਂ ਦੀ ਉਹਨੂੰ ਅਸੀਂ ਉਹਦੀ ਕੰਪਲੀਟ ਉਹਦੇ ਹਸਬੰਦ ਵੱਲੋਂ ਦਵਾਈ ਗਈ ਹੈ ਜਦਕਿ ਜਿਹੜਾ ਸੀਗਾ ਇੱਕ ਕੁੜੀ ਹੋਰ ਕਪੂਰਥਲੇ ਦੀ ਆ ਉਹਦੇ ਪਰਿਵਾਰ ਨਾਲ ਸਾਡਾ ਸੰਪਰਕ ਚੱਲ ਰਿਹਾ ਇਹ ਜਿਹੜੀਆਂ ਤਿੰਨ ਚਾਰ ਕੁੜੀਆਂ ਸੀਗੀਆਂ ਇਹ ਇੱਕੋ ਬੰਦੇ ਵੱਲੋਂ ਤੇ ਜਿਹੜੀ ਲక్ష్ਮੀ ਨਾਮ ਦੀ ਜਿਹੜੀ ਇਹਦੀ ਕੁੜੀ ਨੇ ਇਸ ਕੁੜੀ ਨੂੰ ਫਸਾਇਆ ਉਸੇ ਹੀ ਜਿਹੜੀਆਂ ਦੋ ਕੁੜੀਆਂ ਦੂਸਰੀਆਂ ਉਹਨਾਂ ਨੂੰ ਵੀ ਉਸੇ ਨੇ ਫਸਾਇਆ ਅਸੀਂ মিডিਆ ਦੇ ਜ਼ਰੀਏ ਐਸਐਸਪੀ ਕਪੂਰਥਲਾ ਐਸਐਸਪੀ ਹੁਸ਼ਿਆਰਪੁਰ ਤੇ ਜਿਹੜੇ ਆਪਣੇ ਮੁੱਖ ਮੰਤਰੀ ਪੰਜਾਬ ਨੇ ਸਰਦਾਰ ਭਗਵੰਤ ਸਿੰਘ ਮਾਨ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਕਿ ਇਸ ਨੈਕਸਸ ਨੂੰ ਕਿਉਂਕਿ ਜੇ ਅੱਜ ਵੀ ਪੁਲਿਸ ਸਾਡਾ ਸਾਥ ਦੇਵੇ ਜਥੇਬੰਦੀ ਦਾ ਅਸੀਂ ਅੱਜ ਵੀ ਉਹਦੇ-ਉਹਦੇ ਘਰ ਦੀ ਤਲਾਸ਼ੀ ਲਈਏ ਤੇ 5 7 ਅ 10 ਪਾਸਪੋਰਟ ਉਹਦੇ ਘਰੋਂ ਬਕਾਇਦਾ ਮਿਲ ਸਕਦੇ ਆ ਪਰ ਕਿੰਨਾ ਕਿਤੇ ਉਹ ਬੰਦਾ ਆਪਣੇ ਮੂੰਹੋਂ ਕਹਿ ਰਿਹਾ ਕਿ ਮੇਰੇ ਲਿੰਕ ਬਹੁਤ ਚ ਦੂਰ ਤੱਕ ਜੁੜੇ ਹੋਏ ਨੇ ਹੋ ਸਕਦਾ ਕੋਈ ਸਿਆਸੀ ਸ਼ੈ ਹੋਵੇ ਉਸਾ ਦਾ ਕੋਈ ਅਰਾਸੀ ਸਹਿ ਦੇ ਨਾਲ ਹੀ ਇਹ ਕੰਮ ਚੱਲਦੇ ਨੇ ਜੇ ਉਹ ਇਸ ਇਸ ਸਾਰੇ ਮਸਲੇ ਦੀ ਘੂਕ ਪੜਤਾਲ ਕੀਤੀ ਜਾਵੇ ਤਾਂ ਬਹੁਤ ਸਾਰੇ ਲਿੰਕ ਬਹੁਤ ਸਾਰੇ ਇਹੜੇ ਸਫੇਦ ਪੋਸ਼ ਨੇ ਸਫੇਦ ਕਾਲਰ ਵਾਲੇ ਲੋਕ ਵੀ ਇਸ ਨੈਕਸਸ ਦੇ ਵਿੱਚ ਅਸੀਂ ਮੰਨ ਸਕਦੇ ਹਾਂ ਕਿ ਹੋ ਸਕਦੇ ਨੇ ਜੇ ਇਸ ਇਸ ਚੀਜ਼ ਦੀ ਘੂਕ ਪੜਤਾਲ ਕੀਤੀ ਜਾਵੇ ਇਸ ਬਾਬਤ ਅਸੀਂ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਐ एसएसपी ਕਪੂਰਥਲਾ ਨੂੰ ਵੀ ਮਿਲਾਂਗੇ ਜਲਦ ਤੇ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਲ ਤੋਂ ਜਲਦ ਕਿਉਂਕਿ ਇੱਕ ਸਾਡੀ ਜਨਾਂ ਦੇ ਵਿੱਚ ਉਹ ਬੰਦਾ ਬੈਠਾ ਹੈ ਕੋਕ ਨਾਲ ਹੀ ਕਪੂਤਲਾ ਨਾਲ ਹੀ ਕੁਸਰ ਉੱਪਰ ਪੈਂਡ ਪੈਂਦਾ ਹੈ ਉਹ ਕਿਤਨਾ ਕਿਤੇ ਸਾਰਾ ਕੁਝ ਉੱਥੇ ਬੈਠ ਕੇ ਹੀ ਸਾਰਾ ਚਲਾ ਰਿਹਾ ਹੈ ਜਿਹੜਾ ਇਹ ਨੈਕਸਸ ਹੈ ਮਾਫੀਆ ਇਹ ਚਲਾ ਰਿਹਾ ਹੈ ਪਰ ਪਤਾ ਨਹੀਂ ਕਿਹੜੀ ਗੱਲਾਂ ਪੁਲਿਸ ਪ੍ਰਸ਼ਾਸਨ ਜਾਂ ਸਰਕਾਰਾਂ ਇਹ ਸਾਰਾ ਕੁਝ ਦੇਖ ਕੇ ਅਣਦੇਖਾ ਕਰ ਰਹੀਆਂ ਨੇ ਕਿਉਂਕਿ ਦੇਖਿਆ ਜਾ ਰਿਹਾ ਹੈ ਕਿ ਪਿਆ ਤਾਂ ਜਾਦਾ ਹੈ ਕਮ ਦਾ ਪਰ ਇੱਕ ਤੋਂ ਟੂਰੇਸਟ ਦੇ ਉੱਤੇ ਤੇ ਮੁਰਗੇ ਉੱਥੇ ਵੇਚ ਦਿੱਤਾ ਜਾ ਰਿਹਾ ਹੈ ਲਗਾਤਾਰ ਜਿਹੜੇ ਮਾਮਲੇ ਸਾਹਮਣੇ ਆ ਰਹੇ ਨੇ ਕਿਵੇਂ ਸਮਝਦੇ ਹੋ ਕਿ ਕੀ ਇਹਦਾ ਪੱਕਾ ਹੱਲ ਕੀ ਹੋਣਾ ਚਾਹੀਦਾ ਦੇਖੋ ਜਿਹੜੇ ਇੱਕ ਹੋਰ ਲੱਗੀ ਹੋਈ ਹੈ ਸਾਡੇ ਨੌਜਵਾਨਾਂ ਦੇ ਵਿੱਚ ਜਿਹੜੀ ਬਾਹਰ ਜਾਣ ਦੀ ਹੋੜ ਹੈ ਜਿਹੜੇ ਸਬਜ਼ ਬਾਗ ਉਹਨਾਂ ਨੂੰ ਦਿਖਾਏ ਜਾਂਦੇ ਨੇ ਕਿ ਇੱਥੇ ਕੁਝ ਨਹੀਂ ਹੈਗਾ ਪੰਜਾਬ ਦੇ ਵਿੱਚ ਇੱਕ ਨੈਰੇਟਿਵ ਇਸ ਤਰ੍ਹਾਂ ਸਿਰਜਿਆ ਜਾ ਰਿਹਾ ਹੈ ਏਜੰਸੀਆਂ ਵੱਲੋਂ ਜਾਂ ਘਰਾਣੇ ਕਾਰਪੋਰੇਟ ਘਰਾਣੇ ਵੱਲੋਂ ਕਿ ਇੱਥੇ ਪੰਜਾਬ ਦੇ ਵਿੱਚ ਹੈ ਹੀ ਕੁਝ ਨਹੀਂਗਾ ਜਦਕਿ ਪੰਜਾਬ ਦੇ ਵਿੱਚ ਬਹੁਤ ਸਾਡੇ ਗੁਰੂਆਂ ਪੀਰਾਂ ਦੀ ਜਰਖੇਜ਼ ਧਰਤੀ ਏ ਇੱਥੇ ਬਹੁਤ ਕੋਸ਼ਿਸ਼ੇ ਜੇ ਬੰਦਾ ਮਿਹਨਤ ਕਰੇ ਮਿਹਨਤ ਕਰੇ ਕਿਉਂਕਿ ਇਹ ਜਿਹੜੀਆਂ ਜ਼ਮੀਨਾਂ ਸਾਡੇ ਕੋ ਖੋਈਆਂ ਜਾ ਰਹੀਆਂ ਜਾਂ ਵੇਚ ਕੇ ਲੋਕ ਜਾ ਰਹੇ ਨੇ ਜਾਂ ਲੋਨ ਲੈ ਕੇ ਜਾ ਰਹੇ ਨੇ ਕਿੰਨਾ ਕਿਤੇ ਉਹ ਸਬਜ਼ ਬਾਗ ਉਹਨਾਂ ਨੂੰ ਦਿਖਾਏ ਜਾਂਦੇ ਨੇ ਸੋ ਇੰਨਾ ਹੀ ਸਬਜ਼ ਬਾਗਾਂ ਦੇ ਵਿੱਚ ਸਾਡੀ ਨੌਜਵਾਨਾਂ ਨੂੰ ਬੇਨਤੀ ਹੈ ਕਿ ਨਾ ਫਸਿਆ ਜਾਵੇ ਖਾਸ ਕਰ ਮੇਰੇ ਸਾਰੇ ਮਾਪਿਆਂ ਨੂੰ ਤੁਹਾਡੇ ਮੀਡੀਆ ਜਰੀਏ ਬੇਨਤੀ ਹੈ ਕਿ ਆਪਣੀਆਂ ਖਵਾਰੀਆਂ ਕੁੜੀਆਂ ਨੂੰ ਜਾਂ ਨਾ ਭੇਜੋ ਕਿਉਂਕਿ ਅਸੀਂ ਡੇਲੀ ਅਖਬਾਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਜਰੀਏ ਦੇਖਦੇ ਹਾਂ ਕਿ ਉੱਥੇ ਹਾਲਾਤ ਕੁਛ ਨਹੀਂ ਚਾਹੇ ਕੰਟਰੀਆਂ ਵੱਡੀਆਂ ਹੋਣ ਚਾਹੇ ਸ਼ੋਟੀਆਂ ਹੋਣ ਇਹਨਾਂ ਚੀਜ਼ਾਂ ਦੇ ਬਾਬਤ ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਮੀਡੀਆ ਦੇ ਥਰੂ ਅਸੀਂ ਜਾਗਰੂਕ ਕਰਨਾ ਚਾਹੁੰਦੇ ਆ ਕਿ ਆਪਣੀਆਂ ਬੇਟੀਆਂ ਨੂੰ ਨਾ ਉੱਥੇ ਭੇਜੋ ਕਿਉਂਕਿ ਕਿਤਨਾ ਕਿਤੇ ਦੇਵਫਾਰ ਦੇ ਧੰਦੇਵਾਲ ਉਹਨਾਂ ਨੂੰ ਸਿੱਟਾ ਜਾਂਦਾ ਹੈ ਉੱਥੇ ਜਾ ਕੇ ਤੇ ਲੱਖਾਂ ਰੁਪਈਆ ਦੇ ਹੰਵੇ ਵਿੱਚ ਉਹਨਾਂ ਨੂੰ ਵੇਚਿਆ ਜਾਂਦਾ ਹੈ ਸੋ ਇਸ ਚੀਜ਼ ਤੇ ਸਾਨੂੰ ਜਾਗਰੂਕ ਹੋਣ ਦੀ ਲੋੜ ਹੈ ਇਹ ਲੜਕੀਆਂ ਮਨੁੱਖ ਸਦੇ ਹੁੰਦਾ ਰਿਹਾ ਉੱਥੇ ਹਾਂ ਬਿਲਕੁਲ ਬਿਲਕੁਲ ਜਿੱਦਾਂ ਬੇਟੀ ਨੇ